ਦੇਖੇ ਰੀ ਦਾ ਦੁਕਾਨ ਤੇ ਆ ਬੈਰੋ ਬੈਰੋ ਨਾ ਆਉਂਦਾ ਖਾਣਾ ਦਾ ਆ ਪਤਾ ਆ ਕੋਦਾ ਇਹ ਸੜ ਗਿਆ ਸੀ ਕਿ ਨਹੀਂ ਨਹੀਂ ਜਾਮ ਹੋ ਗਿਆ ਨਾ ਇਹਦਾ ਗਰੀਸ ਹੀ ਕਰਨੀ ਪੈਣੀ ਹੈ ਗਰੀਸ ਹੀ ਕਰਨਾ ਨਾ ਲੈਂਦਾ ਹੈ ਗਰੀਸ ਕਰਨ ਲਈ ਆਪ ਹੈ ਪਹਿਰਿੰਗ ਪੜੇਗਾ ਇਹ ਨਵਾਂ ਹੀ ਪਏਗਾ ਨਵਾਂ ਅਜਿਹਾ ਲੱਗ ਕੇ ਨੀਂਗਲੀ ਦੰਦੀ ਹੈ ਹੂੰ ਇਹ ਪਹਿਲੀ ਵਾਰੀ ਹੁੰਦੀ ਗਰੀ ਇਹ ਤਾਂ ਲਫਾਫਾ ਜਿਹਾ ਲੱਗਦਾ ਗਰੀ

Kamu karalo jida maji me aap, jadira hove no, tu baar to menru baar to karo ko aise chari maar keche, tkoto laaro. Aaaa. Kwe? Kaunga karo baar kato yaa? Kalo aaa, ito naa. Kurira. Aaa, jati karo laaro, me aao ਜੋ ਜਿਹੜਾ ਨੇ ਕੰਮ ਕਰੀਦਾ ਉਸ ਦਾ ਕੰਮ ਲੱਗੇ ਜਿਹੜਾ ਜਣਾ ਨੇ ਉਹ ਹੈ ਕਿ ਜਿਹੜੇ ਨੇ ਉਹ ਮੰਗਿਆ ਮੈਂ ਇਹ ਕੰਮ ਨਹੀਂ ਆ ਤੇਰੀ ਨਹੀਂ ਬਣਦੀ ਤੇਰੀ ਆਵਾਜ਼ ਹੀ ਆਂਦੀ ਕੋਈ ਚੱਕਰ ਬੇਸ਼ੱਕ ਬੇ ਨਾ ਬੇ ਨਾ ਬਤਨਾ ਉਹ ਮਤ ਤੇਰੀ ਕੈਨੇਡਾ ਵੀ ਜਾਉਗੀ ਵੀਡੀਓ ਜਿੱਥੇ ਮਰਜੀ ਚੱਲ ਜਾਏ ਤਹਾ ਹੋ ਰਿਹਾ ਤੇ ਸਲੀਵ ਅਕਸ਼ਰ ਸਰਫੇਸ ਯਾਨੀ ਗਰੀਜ਼ ਹੈ ਨਾ ਇਹ ਪਤਾ ਕਰੋ ਦਾ ਖੋਲੇ ਅਖਾ ਤੋ ਖਲੇ ਨਹੀਂ ਨਾ ਹਾਂ ਇਹ ਯਾਰ ਇਹ ਤੇਲ ਬਾਹਰ ਨਿਕਲ ਆ ਲੋ ਤੇਲ ਪਿਆ ਹੈ ਨਾ ਇਹ ਠੀਕ ਹੈ ਜੋ ਵਾਹ ਹੀ ਕਰਦਾ ਨਾ ਕੂਤੂਤ ਫਿਰ ਤੇਲ ਵੀ ਕਈ ਵਾਰ ਪਾਉਣਾ ਪੈਂਦਾ ਮੁਕਲਾਏ ਕਿਉਂਕਿ ਉੱਤੇ ਧਨੀ ਸਰੋਂ ਦਾ ਤੇਲ ਹਾਂ ਆ ਗਿਆ ਜੀ ਆ ਗਿਆ ਲੋ ਆਏ ਬੇ ਜੀ ਇਹ ਹਾਂ ਦੇ ਕੀ ਕਰੀ ਚਾਹੀਏ ਭਾਈ ਜੀ ਇੱਕ ਬੇਅਰਿੰਗ ਨੂੰ ਹੀ ਸੀ ਪ੍ਰੋਬਲਮ ਹੈ ਉਹ ਬਹੁਤ ਕਿ ਹੁਣ ਉਹ ਮੇਲੇ ਨਹੀਂ ਪੁਰਸ਼ ਬੈਰਿੰਗ ਹੀ ਚੱਲਦੇ ਆ ਤੇ ਇਹ ਫਿਰ ਪੁਰਸ਼ ਦਾ ਕੀ ਹੱਲ ਹੋਊਗਾ ਇਹ ਹੱਲ ਕੋਈ ਨਹੀਂ ਪੱਕਾ ਕਰਦਾ ਤੇ ਜਾ ਉਹ ਬੈਰਿੰਗ ਪਾਇਆ ਬੈਰਿੰਗ ਪਹਿਨ ਲਿਆ ਇੱਜੇ ਪੈ ਗਈ ਗਈ ਮੁਖ ਲੇਆ ਲਾ ਨ । ਮੁਖ ਚਾਲ ਜਾਨ ਹ ਹ ਕਰੀਜ਼ ਤੇ ਮੈਂ ਤੇ ਨਹੀਂ ਲੇ ਤੇ ਉਹ ਵਾਲੇ ਪਾਉਂਦੇ ਕਾਜੂਲੇ ਆਵਾਜ਼ ਕਰਦਾ ਨਾ ਚੂਕ ਚੂਕ ਤੇਲ ਤੂਲੀ ਪਾਉਣਾ ਪੈਂਦਾ ਸੋਚਦਾ ਬੰਦਾ ਕਿ ਸਰੋਂ ਨਹੀਂ ਪਾਉਂਦੇ ਸਰੋਂ ਨਹੀਂ ਪਾਉਂਦੇ ਹੂੰ ਆ ਰਿਹਾ ਕਿੰਨੇ ਚਾਲੀ ਜਾ ਉਸ ਟਾਈਮ ਕੱਢੀ ਜਾਊ ਐ ਤੇ ਆਦੇ ਹੁਣ ਕੰਮ ਦੇਓ ਇਹ ਗਏ ਇਹ ਵੀ ਗਏ ਆਓ ਲੈ ਗਏ ਜੀ ਨਾਈ ਪੱਖਾ ਨਾ ਜਿਹੜਾ ਖਰਾਬ ਹੀ ਨਹੀਂ ਹੁੰਦੇ ਜਿਹੜੇ ਸੀਗੇ ਉਹ ਹੀ ਇਹ ਇੱਕ ਬੱਚੇ ਮੋਟਰ ਇੱਕ ਵਾਰੀ ਬੰਦ ਹੋ ਗਈ। ਏਹ ਹੋ ਗਿਆ ਭਾਣਾ ਹੈ? ਛੇਰ ਹੋ ਗਿਆ ਨਾ। ਪਹਿਲਾਂ ਵਾਲੇ ਹੁਣ ਕਿੱਥੇ? ਉਹ ਤਾਂ ਪੱਕੇ ਚੱਲਦੇ ਤੇਜ਼ ਆ ਪਰ ਹਵਾ ਹਵਾ ਉਹਨਾਂ ਦੀ ਹੈ ਨਹੀਂ ਇਹ ਤਾਂ ਹਵਾਈ ਬੋਹ ਹੁੰਦੀ। ਉਹ ਚੱਲਦੀ ਉਹ ਉਹਨਾਂ ਕੋਸ਼ਿਸ਼ ਨਹੀਂ ਹਵਾ ਪਰ ਇਹਨਾਂ ਦੀ ਬਹੁਤ ਨਾਲੇ ਪਰੰਪਰਾ ਦਾ ਵੀ ਹਿਸਾਬ-ਤਾਬ ਉਹਦਾ ਪਰ ਪਰੇ ਵਾਹ ਬਤ ਪਾਇਆ ਨਹੀਂ ਲੱਗੂ ਇੱਕ ਇੱਕ ਵਾਰ ਨਹੀਂ ਮਿਲਦਾ ਜਦੋਂ ਆਏ ਮੁੰਡੇ ਨੂੰ ਮੁੱਕੇ ਆਇਆ ਕਿ ਬੜਾਇ ਹੀ ਨਹੀਂ ਜੋ ਜੋ ਅੰਦਰ ਜੇ ਨਾ ਜਰ ਜਰ ਕਰਕੇ ਹੋ ਹਮ ਗੀ ਨਹੀਂ ਲੱਗਿਆ ਉਹਨੇ ਗੱਡੀ ਕਿ ਹਮ ਹਮ ਕਿ ਬੁਰਾ ਹੈ ਕਿ ਕਿ ਬੁਰਾ ਨਹੀਂ ਤੇ ਪੱਕਾ ਹੋ ਗਿਆ ਕਿ ਪੱਕਾ ਹੋ ਗਿਆ ਇਹਦੇ ਘਰ ਦੇ ਵਿੱਚ ਹਾਂ ਠੀਕ ਹੈ ਠੀਕ ਹੈ ਠੀਕ ਹੈ ਲੈਲਾ